ਕੌਡੀ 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 ਕੌਡੀ।
ਕਬੱਡੀ ਪਾ ਰਿਹਾ। ਚਾਰ ਨੇ ਹੁਣ, ਚਾਰ ਹੀ ਤਿਆਰ ਨੇ। ਚਾਰਾਂ ਦੇ ਵਿੱਚੋਂ ਦੇਖਾਂਗੇ ਜਾਂ ਤੇ ਰਾਜੂ ਜਾਂ ਗੁਰਵਿੰਦਰ ਜਾਂ ਪ੍ਰਭ ਜਾਂ ਸੋਨੀ, ਕਿਹੜਾ ਗਗਨ ਨੂੰ ਰੱਖੂ, ਕਿਹੜਾ ਡੱਕੂ, ਇਹ ਗੱਲ ਸਮੇਂ ਦੀ ਹੋਣੀ ਹੈ। ਪਰ ਘਾਂਗੇ ਵਾਲਾ, ਘਾਂਗੇ ਵਾਲਾ, ਗੁਰਵਿੰਦਰ, ਗੁਰਵਿੰਦਰ ਤੇ ਗਗਨ, ਗੁਰਵਿੰਦਰ ਤੇ ਗਗਨ। ਘਾਂਗੇ ਵਾਲੇ।
ਉਹ ਜ਼ਿੰਦਗੀ ਤੋਂ ਆਸਾਂ ਬੜੀਆਂ ਨੇ, ਅੱਗੇ ਹੋ ਕੇ ਵੇਖ ਪਾਰਸਾ, ਕਾਮਯਾਬੀਆਂ ਖੜੀਆਂ ਨੇ। ਅੱਗੇ ਹੋ ਕੇ ਵੇਖ ਪਾਰਸਾ, ਕਾਮਯਾਬੀਆਂ ਖੜੀਆਂ ਨੇ। ਪਰਮਜੀਤ ਪੁਰੀਆ ਬਾਗੀ ਵੱਡਾ ਮੱਲ ਹੈ, ਸਾਡੀ ਖੇਡ ਕਬੱਡੀ ਦਾ ਵੱਡਾ ਸਟਾਰ ਹੈ। ਘਾਂਗੇ ਵਾਲਾ ਵੀ ਸਟਾਰ ਹੈ। ਦੋ ਸੁਪਰਸਟਾਰਾਂ ਦੀ ਟੱਕਰ।
ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ।
ਧਰਤੀ ਪੱਖੀ ਦੀ, ਧਰਤੀ ਪੱਖੀ ਦੀ, ਖੜਕਾ
ਪੱਖੀ ਕਲਾਂ ਦੇ ਵਿੱਚ ਹੱਲਾ ਗੁੱਲਾ ਹੋ ਗਿਆ। ਓਏ ਪੱਖੀ ਕਲਾਂ ਦੇ ਵਿੱਚ ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ ਹੋ ਗਿਆ।
ਬਾਬਾ ਮਾਲਵਾ।
ਦੱਸੋ ਤੁਹਾਡਾ ਕੀ ਮੁੰਡਿਓ ਵਰਗਾ, ਲੋਕੀ ਕਹਿਣਗੇ ਗੱਭਰੂ ਪੱਟਤਾ ਬੁਰਜ ਖਲੀਫੇ ਵਰਗਾ, ਕੋਠੇ ਜਿੱਡਾ ਮੁੰਡਾ ਹੈ। ਉਹ ਧੱਕੇ ਗੁਰਵਿੰਦਰ ਘਾਂਗੇ ਵਾਲੇ ਦੇ ਚੜ ਗਿਆ ਮੇਰੇ ਮਿੱਤਰੋ। ਆਹ ਟੱਕਰ ਦਾ ਕੋਈ ਤੋੜ ਨਹੀਂ, ਆਹ ਟੱਕਰ ਦਾ ਕੋਈ ਜੋੜ ਨਹੀਂ। ਓਏ ਪੱਖੀ ਕਲਾਂ ਦੇ ਵਿੱਚ ਹੱਲਾ ਗੁੱਲਾ ਹੋ ਗਿਆ। ਓਏ ਪੱਖੀ ਕਲਾਂ ਦੇ ਵਿੱਚ ਹੱਲਾ,
ਪੱਖੀ ਦੇ ਵਿੱਚ।
ਕਿਆ
ਓਏ ਕੀ ਹਾਲ ਚਾਲ ਹੈ?
ਓਏ
ਚੋਟੀ ਦਾ ਮੇਲਾ ਖੇਡਿਆ ਜਾ ਰਿਹਾ, ਰੇਲ ਪਾਉਣ ਲਈ ਥਾਂਦੇ ਵਾਲੀ ਆ, ਫੇਰ ਵਧਿਆ ਹੋਇਆ।
ਆਓ ਗਗਨ, ਗਗਨ ਥਾਂਦੇ ਵਾਲੀ ਆ, 40 ਮੁਕਤਿਆਂ ਦੀ ਧਰਤੀ, ਪਰ ਕਹਿੰਦੇ ਘਾਂਗੇ ਵਾਲੇ ਦਾ ਵੀ ਦੌਰ ਚੱਲਦਾ। ਆਓ ਦੇਖਾਂਗੇ ਘਾਂਗੇ ਵਾਲੇ ਦਾ ਵੀ ਦੌਰ ਚੱਲਦਾ।
ਨੇ 14 ਓਲੰਪੀਅਨ ਪੈਦਾ ਕੀਤੇ ਆ ਹਾਕੀ ਦੀ ਖੇਡ ਦੇ ਵਿੱਚ। ਸਭ ਤੋਂ ਵੱਧ ਜੇਕਰ ਹਾਕੀ ਦੇ ਖਿਡਾਰੀ ਪੈਦਾ ਹੋਏ ਆ, ਉਹ ਹੁਸ਼ਿਆਰਪੁਰ ਜਲੰਧਰ ਨੇ ਪੈਦਾ ਕੀਤੇ ਆ। ਪਰ ਫਾਜ਼ਿਲਕੇ ਵਾਲਾ ਕਮਾਲ ਕਰੂ ਮੇਰੇ ਮਿੱਤਰੋ, ਘਾਂਗੇ ਵਾਲਾ ਗੁਰਵਿੰਦਰ ਹੈ, ਇਹਦੀ ਵੀ ਦੁਨੀਆ ਦੀਵਾਨੀ ਹੈ।
ਮੈਚ ਸਮਾਪਤ।
ਘਾਂਗੇ ਕੌਣ ਜਿੱਤੂਗਾ ਪੱਖੀ ਕਲਾਂ ਦਾ ਮੈਦਾਨ ਮਿੱਤਰੋ? ਗੁਰਵਿੰਦਰ ਘਾਂਗੇ ਵਾਲਾ ਕਸੂਤਾ ਜਾਫੀ ਹੈ, ਗੁਰਵਿੰਦਰ ਘਾਂਗੇ ਵਾਲਾ ਵੱਢ ਖਾਣਾ ਜਾਫੀ ਹੈ, ਪਰ ਨਵਰੀਤ ਚੀਮੇ ਨੂੰ ਵੀ ਤਜਰਬਾ ਵੱਡਾ ਮੇਰੇ। ਉਹ ਦੁਨੀਆ ਦੇ ਵਿੱਚ ਹੁਲਾਰੇ ਨੇ ਇੱਕ ਪਾਸੇ
ਭੱਜਦਾ।
ਤੇ ਪੱਖੀ ਕਲਾਂ ਦੇ ਵਿੱਚ ਗੱਲਾਂ
ਆਓ ਦੇਖ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।